ਸ਼ਹਿਰ ਦੇ ਜਾਤੂ ਰੂਰ ਤੇ ਸਥਿਤ ਵਾਰਡ ਨੰਬਰ 19 ਦੇ ਇੱਕ ਇਲਾਕੇ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਬਹੁਤ ਹੀ ਮਾੜਾ ਹੈ। ਸੋ ਨਾਲੀਆਂ ਦਾ ਗੰਦਾ ਪਾਣੀ ਗਲੀਆਂ ਦੇ ਵਿੱਚ ਇਕੱਠਾ ਹੋ ਗਿਆ ਜਿਸ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਹੁਣ ਬਰਸਾਤ ਦਾ ਮੌਸਮ ਹੈ। ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਕੋਟਪੂਰਾ ਦੇ ਵਿੱਚ ਹੁਣ ਤੱਕ ਭਾਰੀ ਬਰਸਾਤ ਨਹੀਂ ਹੋਈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਬਰਸਾਤ ਦੇ ਨਾਲ ਇਸ ਇਲਾਕੇ ਦੀ ਹਾਲਤ ਬਹੁਤ ਖਰਾਬ ਹੋ ਜਾਵੇਗੀ ਤੇ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋ ਜਾਵੇਗਾ। ਪਿਛਲੇ ਦਿਨੀ ਹੋਈ ਹਲਕੀ ਬਰਸਾਤ ਕਾਰਨ ਇਸ ਸ਼ਹਿਰ ਦੀ ਹਾਲ ਨਾਲੀਆਂ ਗੰਦੇ ਪਾਣੀ ਦੇ ਨਾਲ ਭਰ ਗਈਆਂ ਨੇ ਜਿਸ ਕਾਰਨ ਬੱਚਿਆਂ ਦਾ ਸਕੂਲ ਜਾਣਾ ਵੀ ਮੁਸ਼ਕਿਲ ਹੋ ਗਿਆ। ਜਿਸ ਕਾਰਨ ਇਲਾਕਾ ਨਿਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਸਹੀ ਪ੍ਰਬੰਧ ਕੀਤਾ ਜਾਵੇ ਅਤੇ ਲੋਕਾਂ ਨੂੰ ਤਾਂ ਜੋ ਰਾਹਤ ਮਿਲ ਸਕੇ। ਸੁਗਲੀ ਦੇ ਵਿੱਚ ਚੱਲਣ ਵਿੱਚ ਉਕਤ ਵਿਅਕਤੀ ਵਾਰ ਨੰਬਰ 19 ਦੇ ਇੱਕ ਨਿੱਜੀ ਸਕੂਲ ਦੇ ਵਿੱਚ ਬਣੇ ਸਰਕਾਰੀ ਸਿੱਖਿਆ ਕੇਂਦਰ ਦੇ ਵਿਦਿਆਰਥੀ ਵਾਲੇ ਪਾਸੇ ਬਣੇ ਨਾਲੇ ਤੇ ਬੜੀ ਮੁਸ਼ਕਿਲ ਦੇ ਨਾਲ ਆਉਂਦਾ ਦਿਖਾਈ ਦੇ ਰਿਹਾ ਹੈ। ਇਹ ਸਾਡੇ ਇੱਕ ਤਾਂ ਇੱਧਰ ਸਕੂਲ ਹੈ ਉੱਧਰ ਵੀ ਸਕੂਲ ਆ ਦੋ ਸਕੂਲ ਆ ਤੇ ਬਹੁਤ ਪਾਣੀ ਦਾ ਬੁਰਾ ਹਾਲ ਆ ਜੀ ਵੇਖੋ ਪਾਣੀ ਕਾਲਾ ਹੋਇਆ ਪਿਆ ਸਾਰਾ ਤੇ ਸਾਡਾ ਮਹੱਲੇ ਦੇ ਵਿੱਚ ਬਹੁਤ ਵਾਰੀ ਸ਼ਿਕਾਇਤ ਕਰ ਚੁੱਕੇ ਆ ਕੋਈ ਨਹੀਂ ਕੱਢ ਨਾ ਰਿਹਾ ਮਾੜਾ ਮੋਟਾ ਕੱਢ ਜਾਂਦੇ ਆ ਫੇਰ ਪਾਣੀ ਤੁਸੀਂ ਆ ਵੇਖ ਲਓ ਵੀ ਕਿੰਨਾ ਕਾਲਾ ਹੋਇਆ ਪਿਆ ਬਹੁਤ ਨਿਕਾਸੀ ਦਾ ਕੋਈ ਪ੍ਰਬੰਧ ਕੋਈ ਨਿਕਾਸੀ ਦਾ ਸਹੀ ਪ੍ਰਬੰਧ ਨਹੀਂ ਕੀਤਾ ਤਾਂ ਹੈ ਪਰ ਪੂਰਾ ਪਾਣੀ ਨਿਕਲ ਨਹੀਂ ਰਿਹਾ ਇੱਕ ਵਾਰੀ ਕੱਢ ਜਾਂਦੇ ਆ ਤੇ ਮਾੜਾ ਇਹ ਬਾਰਸ਼ ਆਵੇ ਚਾ ਟੂਟੀ ਆ ਜਾਏ ਫੇਰ ਉਹੀ ਹਾਲ ਅਸੀਂ ਤਾਂ ਆਪਦੇ ਦਿਹਾੜੀਏ ਦੂੜੀਏ ਲਾ ਕੇ ਮਾੜਾ ਮੋਟਾ ਆਪਦਾ ਬਾਰਦੀ ਸਪਾਈ ਕਰਾਈ ਜਾ ਰਹੇ ਆ ਬਹੁਤ ਹੀ ਹਿੰਮੰਦਾ ਹਾਲ ਆ ਜੀ ਕੀ ਮੰਗ ਕਰਦੇ ਹਾਂ ਬਸ ਮੰਗੇ ਹੀ ਕਰਦੇ ਆ ਜੀ ਸਫਾਈ ਕੀਤੀ ਜਾਵੇ ਸਾਡੀ ਕਿਹੜਾ ਵਾਰਡ ਪੈਂਦਾ ਜੀ ਵਾਰਡ ਨੰਬਰ 19 ਹੈ ਜੀ ਸਾਡਾ ਇਹ ਮੱਛਰ ਵੀ ਪੈਦਾ ਹੁੰਦੇ ਹੋਣਗੇ ਮੱਛਰ ਬਹੁਤ ਆਈ ਆ ਤੁਸੀਂ ਵੇਖੋ ਕਾਲਾ ਪਾਣੀ ਹੋਇਆ ਪਿਆ ਮੱਛਰ ਉੱਤੇ ਵਾਧੂ ਆ ਮਾੜੀ ਮੋਟੀ ਸਰਪੇ ਦਾ ਡੀਜ਼ਲ ਦੀ ਆਪ ਕਰਕੇ ਜਾਣਦੇ ਆ ਵੀ ਬੱਚੇ ਪੁੱੱਚੇ ਬਿਮਾਰ ਨਾ ਹੋਣ ਬਜ਼ੁਰਗ ਰਹਿੰਦੇ ਆ ਬਹੁਤ ਸਰਕਾਰ ਹੁਣੇ ਨਹੀਂ ਆ ਤਾਂ ਸਾਡੇ ਦਾ ਨਿਰਈ ਡੈਂਬੂ ਆ ਮੜਾ ਜੇ ਕੋਈ ਆ ਕੇ ਸਰਕਾਰ ਦਾ ਨੁਮਾਇੰਦਾ ਵੇਖ ਲਿਆ ਆ ਕੇ ਵੀ ਕੀ ਹਾਲ ਆ ਸਾਡਾ ਰਹਿਣੇ ਹੀ ਗੰਦ ਚ ਆਹੀ ਤਾਂ ਇਹ ਸ਼ਹਿਰ ਛੱਡਣ ਨੂੰ ਤਿਆਰ ਹੋ ਗਏ ਆ ਆ ਦੇਖੋ ਜੀ ਇੱਧਰ ਨੂੰ ਮਾਰੋ ਤੁਸੀਂ ਕੈਮਰਾ ਮਾਰੋ ਸੈਂਟਰ ਲੱਗ ਗਈ ਆ ਜਦੋਂ ਮੀਂਹ ਹੁੰਦਾ ਉਹ ਤੋਂ ਸਾਨੂੰ ਬਹੁਤ ਨੰਗਣਾ ਔਖਾ ਹੋ ਜਾਂਦਾ ਜੀ ਇੱਧਰ ਦੀ ਫਿਰ ਸਾਨੂੰ ਵਲ ਕੇ ਹੋਣਾ ਪੈਂਦਾ ਪਰਲੇ ਪਾਸੇ ਨੂੰ ਉਹ ਉਧਰ ਦੀ ਬਾਟ ਪੈ ਜਾਂਦੀ ਸਾਨੂੰ ਨਹੀਂ ਫਿਰ ਇਹ ਪਾਣੀ ਦੇ ਵਿੱਚ ਦੀ ਲੰਘਣੀ ਜਾਂਦਾ ਫਿਰ ਤੁਸੀਂ ਕਿੱਦਾਂ ਲੰਘਦੇ ਫਿਰ ਪਾਣੀ ਪਹੁੰਚੇ ਚੱਕ ਕੇ ਲੰਘਦੇ ਆਂ ਜੀ ਚੱਪੜਾ ਲਾ ਕੇ ਬਹੁਤ ਔਖਾ ਹੋ ਜਾਂਦਾ ਨੰਗਣਾ ਸਾਨੂੰ ਕੀ ਮੰਗ ਕਰਦੇ ਤੁਸੀਂ ਕੀ ਮੰਗ ਕਰਦੇ ਇਹ ਸਾਨੂੰ ਮੰਗ ਕੇ ਆ ਜੀ ਸੜਕ ਵਧੀਆ ਬਣੀ ਜਾਵੇ ਕਿ ਸਾਨੂੰ ਸੇਫ ਵਧੀਆ ਵਧੀਆ ਨੰਗਾ ਆਂਗੇ ਫਿਰ ਆ ਕਰਕੇ ਜੀ ਕਿੰਨੇ ਕ ਬੱਚੇ ਹੁੰਦੇ ਇੱਧਰ ਸੈਂਟਰ ਤੋਂ ਵਾਹੋ ਬੱਚੇ ਆ ਜੀ ਯਾਰ ਜੇ ਅੱਜ ਆਇਆ ਸੀਗਾ ਕਿਤਾਸੀ ਸੁਪਰ ਸੈਕਸ਼ਨ ਮਸ਼ੀਨ ਲਿਆਂਦੀ ਹੋਈ ਆ ਜਿਹੜੀ ਜਾਨਾ ਸਫਾਈ ਕਰਦੀ ਇਹਦਾ ਸਮੱਸਿਆ ਦਾ ਪੱਕੇ ਤੌਰ ਤੇ ਦਾ ਹੱਲ ਕਰ ਦਿੱਤਾ ਜਾਊਗਾ ਜਲਦੀ ਹੀ ਇਹਦਾ ਜਿਹੜਾ ਟੈਂਪਰੀਰੀ ਹੱਲ ਕਰਨ ਲਈ ਸਤਾਪ ਨੂੰ ਹਜ਼ਾਰ ਕਰ ਦਿੱਤੀ ਆ ਅੱਜ ਹੀ ਇਹਦਾ ਹੱਲ ਹੋ ਜਾਊਗਾ ਇੱਕ ਗੁਰੂ ਤੇਗ ਬਹਾਦਰ ਨਗਰ ਵਿੱਚ ਵੀ ਗਈ ਸੀ ਸੇਮ ਉਹੀ ਆ ਮੈਂ ਖੁਦ ਵੀ ਦੇਖਣ ਜਾ ਰਿਹਾ ਉੱਥੇ ਕਿ ਕੀ ਪ੍ਰੋਬਲਮ ਆ ਸੀ ਪਿਛਲੇ ਸਮੇਂ ਦੇ ਵਿੱਚ ਦੀ ਸਫਾਈ ਕਰਵਾਈ ਸੀ ਕਿ ਦੁਬਾਰਾ ਕਿਉਂ ਦਿੱਕਤ ਆਈ ਆ ਇਹ ਮੈਂ ਦੇਖਣ ਲਈ ਕੋਲ ਜਾ ਰਿਹਾ ਕਿ ਇਹਦਾ ਸਮੱਸਿਆ ਦਾ ਵੀ ਜਲਦੀ ਹੱਲ ਹੋ ਜਾਵੇ